ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵੱਢਣ ਦੇ ਆਪਣੀ ਜੀਰੀ ਤੇ ਆਹੀ ਕੰਬਾਈਨ, ਕੋਈ ਬਾਰਾਂ ਕੁ ਵਜੇ ਦਾ ਟਾਈਮ ਆ ਤੇ ਡਿੱਗੀ ਤੇ ਹੈਗੀ ਪਰ ਤੇ ਜੀਰੀ ਹਲਕੀ ਹੋਈ ਲੱਗਦੀ ਆ ਉਹ ਜਿੱਦਾਂ ਦੇ ਹਾਲਾਤ ਜੇ ਮੈਨੂੰ ਲੱਗਦੇ ਆ ਹੈਂ, ਕਿਉਂਕਿ ਹਲਦੀ ਦਾ ਪੈਣ ਦਾ ਕਰਕੇ, ਹਲਦੀ ਰੋਗ ਦੇ ਡਰ ਤੋਂ ਪੈਣ ਦਾ ਕਰਕੇ ਅਸੀਂ ਪਾਣੀ ਨਹੀਂ ਲਾਇਆ, ਜੋ ਬਰਸਾਤਾਂ ਦਾ ਹੀ ਉਹੀ ਸੀ ਤੇ ਗਾੜੀ ਪਰਮਾਤਮਾ ਜਾਣਦਾ। ਤੇ ਆਹ ਲੱਗੀ ਹੋਈ ਆ ਪਰਲੀ ਸਾਈਡ ਤਾਂ ਲੱਗਦਾ ਗਿੱਲਾ ਕੀਤਾ ਕਿ ਉੱਪਰ ਵਾਲਿਆਂ ਪਾਣੀ ਪਾਇਆ ਯਾਰ, ਇਹ ਕੰਮ ਬਾਹਲਾ ਭੈੜਾ ਕਰਦੇ ਨੇ। ਤੇ ਬਾਈ ਵੇਖ ਲਿਆ ਕਰੋ, ਅੱਗੇ ਪਹਿਲਾਂ ਹੀ ਰੱਬ ਦੇ ਮਾਂਜੇ ਹੋਏ ਲੋਕ ਨੇ ਹੈਂ। ਤੇ ਨਾ ਵੀਰੇ, ਸੋ that ਧੁੱਪ ਵੀ ਬਾਹਲੀ ਖਿੱਚਵੀਂ ਜੀ ਆ, ਪਰ ਫਾਇਦਾ ਇਹਦਾ, ਧੁੱਪਾਂ ਲੱਗਦੀਆਂ ਨੇ, ਫਾਇਦਾ ਵੱਡਾ, ਨੁਕਸਾਨ ਨਹੀਂ ਹੈਗਾ ਬਾਈ। ਆਹ ਲੱਗੀ ਵੱਢਣ ਤੇ ਬੰਨਾ ਬੁੰਨਾ ਤਾਂ ਨਹੀਂ ਕੋਈ ਬਾਈ ਇੱਥੇ ਛੱਡਿਆ ਬਾਈਆਂ ਨੇ, ਵਧੀਆ ਵੱਢਿਆ। ਤੇ ਮਿਲਦੇ ਆ ਤੁਹਾਨੂੰ, ਵਢਾਈ ਚੱਲੀ ਜਾਂਦੀ ਆ। ਆਹ ਇੱਧਰ ਪਾਣੀ ਪਿਆ ਇਹ ਰਹਿ ਗਿਆ, ਚੱਲ ਇਹ ਉਹਦੇ ਨਾਲ ਵੱਢਿਆ ਜਾਊਗਾ ਦੂਏ ਦੇ ਹੈਂ। ਤੇ ਆਹ ਪਾਣੀ ਪਾਇਆ ਪਿਆ ਯਾਰ, ਵੇਖ ਲਿਆ ਕਰੋ ਪਹਿਲਾਂ ਹੀ ਕਿਆ ਕਰਦੇ ਲੋਕ ਵੀ, ਪਾਣੀ ਛੱਡ ਦਿੰਦੇ। ਆਵੇ ਕਾਫੀ ਪਾਇਆ। ਆ ਚੱਲੀ ਜਾਂਦੀ ਆਪਣੀ ਰਾਣੀ ਸੁੰਦਰਾਂ ਵੱਢੀ ਜਾਂਦੀ ਮਲਕੀਤ ਨੌ ਸੌ ਸਤਾਸੀ ਹੈਂ। ਇਹ ਆ ਰਾਣੀ ਸੁੰਦਰਾਂ, ਦੇਖ ਲਓ ਦੇਖ ਲਓ, ਪਾਣੀ ਨਹੀਂ ਸੱਟਿਆ ਪਿਆ। ਆ ਫਿਰ ਉਹਦੇ ਚ ਸੁੱਟੂ ਮੈਂ ਕੱਢ ਕੇ। ਆਹ ਦੇਖ ਲਓ, ਜੀਰੀ ਤਾਂ ਸੁੱਕੀ ਆ ਤੇ ਕੰਡ ਉੱਡਦੀ ਪਈ ਆ, ਗਰਦ ਉੱਡਦੀ ਗਰਦ। ਹਾਂ, ਇੱਧਰ ਵੀ ਗਿੱਲਾ ਕਰਤਾ ਦੇਖ ਲਾ, ਕੀ ਵੱਢੂ ਭੈਣ ਜਾ ਵਾ। ਓਏ ਅੱਗੇ ਸਾਲਾ ਹਲਦੀ ਦੇ ਡਰ ਤੋਂ ਤਾਂ ਪਹਿਲਾਂ ਪਾਣੀ ਨਹੀਂ ਲਾਇਆ, ਹੁਣ ਹੋਰ ਹਲਦੀ ਕਿ ਨਹੀਂ ਰਾਣੀ ਸੁੰਦਰਾਂ। ਚੱਲ ਹੁਣ ਜਿਹੜਾ ਰਹਿ ਜੂ ਫਿਰ ਉਹ ਸੁੱਕੂਗਾ ਤਾਂ ਵਢਾ ਲਾਂਗੇ। ਹਾਂ, ਦੇਖਦੇ ਆ ਹੁਣ ਕੀ ਕਰਦੇ। ਆ ਚੱਲੀ ਜਾਂਦੀ ਆ। ਤੇ ਬਾਈ ਜਰਮਨ ਦੀ ਮਸ਼ੀਨਾਂ ਦੋ ਨੇ, ਦੂਸਰੀ ਵੀ ਮੱਕੀ ਦੀ ਆ। ਉਹ ਪਰੇ ਉਹਦੀ ਲਾ ਕੇ ਉਧਰ ਨੂੰ। ਆਹੋ, ਇਹ ਦੇਖ ਲੈ, ਗਿੱਲਾ ਆਉਣਾ ਇੱਥੇ। ਓਏ ਤੇ ਗਿੱਲਾ ਜਮਾ ਥਾਂ ਗਿੱਲਾ ਕਰਿਆ ਪਿਆ ਆ, ਮਸ਼ੀਨ ਫਸਦੀ ਆ। ਹੈਂ, ਆਲੇ ਗਿੱਲਾ ਕਰਿਆ ਪਿਆ ਪਾਣੀ ਪਾ ਕੇ। ਆ ਗਿਆ ਮਸ਼ੀਨ ਕਲਿੱਪ ਕੱਢਦੀ ਪਈ। ਇਹ ਕਾਲਾ ਗਿੱਲਾ ਪਾਣੀ ਪਿਆ ਹੋਇਆ ਭੈਣ, ਕਰੀ ਜਾਵੇ ਤਾਂ ਕਰੀ ਜਾਵੇ, ਹਨਾ। ਹਨਾ, ਕਾਲਾ ਗਿੱਲਾ ਪਾਣੀ ਪਿਆ ਹੋਇਆ ਇੱਧਰ ਆ, ਇੰਨਾ ਗਿੱਲਾ ਕਰਤਾ। ਇਹ ਹੁਣ ਨਾਲ ਥਾਂ ਦੇ ਨੇੜੇ ਤੇੜੇ, ਪਤਾ ਨਹੀਂ ਹੁਣ ਗਾੜੀ ਜਿੱਥੇ ਤੱਕ ਸਿਰੇ ਤੱਕ ਲੱਗਦਾ ਨਹੀਂ, ਫੇਰ ਆ ਫੇਰ ਪਤਾ ਲੱਗੂਗਾ। ਉਹ ਵੱਟ ਤੋਂ ਪਰਾਂ ਪਰਾਂ ਜਾ ਕੇ ਪਤਾ ਲੱਗ ਜਾਣਾ। ਆਹ ਜੀਰੀ ਦਾ ਬਾਈ ਜੀ ਇਦਾਂ ਦੀ ਆ, ਵੇਖ ਲਓ ਦਾਣੇ ਤੇ ਠੰਡੇ ਪਏ ਨੇ ਹਵਾ ਨੇ ਸਾਲੇ। ਝਾੜ ਦਾ ਵੀਰੇ ਤੀਹ ਦੇ ਅੰਦਰ ਬਾਹਰ ਜਿਹਾ ਹੀ ਲੱਗਦਾ, ਜੋ ਜੀਰੀ ਦੇ ਹਾਲਾਤ ਨੇ, ਗਾੜੀ ਕਹਿ ਨਹੀਂ ਸਕਦੇ ਹੈਂ, ਕਿਉਂਕਿ ਨਰ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ, ਜੋ ਵੀ ਵੀਡੀਓਜ਼ ਵੀ ਆ ਰਹੀਆਂ ਨੇ YouTube ਤੇ, ਤੇ ਝਾੜ ਸਾਰੇ ਤੀਹ ਦੇ ਨੇੜੇ ਤੇੜੇ ਹੀ ਦੱਸਦੇ ਨੇ ਬਾਈ, ਕਿਉਂਕਿ ਉੱਪਰ ਨਹੀਂ ਕੋਈ ਵੀ ਦੱਸਦਾ, ਹਨਾ। ਆ ਆਉਂਦੀ ਆ ਇੱਥੋਂ ਇੱਧਰ ਇੱਧਰ ਗਿੱਲਾ ਵਾ, ਆਹ ਬਲੇ ਤੋਂ ਲੈ ਕੇ ਆਹ ਵੱਟ ਬਾਈ ਨਾਲ ਥਾਂ ਦੇ ਨੇੜੇ ਤੇੜੇ ਹੋਣਾ, ਕੋਹ ਤਿੰਨ ਕੁ ਮਰਲੇ ਥਾਂ ਪਰਾਂ ਵਾ ਉਹ। ਆ ਚੱਲਦੀ ਆ ਰਾਣੀ ਸੰਗਲਾਂ ਕੱਢੀ ਜਾਂਦੀ ਆ, ਉਹ ਤਿੰਨ ਉਹ ਪਹਿਰੇਦਾਰੇ। ਜੀਰੀ ਪੂਰੀ ਰਗੜ ਕੇ ਵੱਢਣੀ ਪਈ ਆ, ਕਿਉਂਕਿ ਇਹਨੂੰ ਬਰਸਾਤਾਂ ਦਾ ਹੀ ਪਾਣੀ ਲੱਗਿਆ, ਬਾਅਦ ਚ ਲਾਇਆ ਨਹੀਂ। ਉਹ ਹੁਣ ਫੇਰ ਕਿਸੇ ਨੇ ਲੱਗੋ ਗਵਾਂਢੀਆਂ ਨੇ ਭਰਤੀ ਆ, ਕੋਈ ਕਨਾਲ ਕੁ ਥਾਂ ਭਰਿਆ ਪਿਆ, ਉਹ ਹੁਣ ਸਾਲਾ ਰਹਿ ਜਾਣਾ ਦਵਾਂ ਬੜਾ। ਆਹ ਦੇਖੋ ਇੱਦਾਂ ਡਿੱਗੀ ਪਈ ਆ।
ਆਹ ਆਹ ਲੰਮੇ ਪਈ ਆ। ਇਹ ਤਾਂ ਚੂਹੇ ਵਾਲਾ ਵੀ ਕੰਮ ਨਹੀਂ, ਇੱਦਾਂ ਹੀ ਚੁੱਕ ਚੱਕ ਕੇ ਲੈ ਜਾਣੀ ਆ ਪੱਠੇ ਪੁੱਠੇ ਵਾਲਿਆਂ ਨੇ, ਉਹਨਾਂ ਨੂੰ ਕਹਿ ਦਾਂਗੇ ਲੈ ਜਾਓ। ਆ ਬਹੁਤੀ ਜਿੱਦਾਂ ਦਾਤਰੀ ਨਾਲ ਵੱਢੀ ਹੁੰਦੀ ਹੈ ਨਾ, ਤੇ ਇੱਦਾਂ ਲੈ ਲੂ ਜਾਣਗੇ। ਚੱਲਦੀ ਰਾਣੀ ਸੁੰਦਰਾ। ਟੈਂਕ ਭਰ ਚੱਲਿਆ, ਦਾਣੇ ਪੈਂਦੇ ਵੀ ਦਿਖਾਉਂਦੇ ਆ। ਝਾੜ ਦਾ ਬਾਈ ਜੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਜੀਰੀਆਂ ਵੱਢਣ ਦੇ ਲੱਗੇ ਹੋਏ ਜਿੱਦਣ ਦੇ। ਹਾਂ, ਸ਼ੁਰੂਆਤ ਹੋਈ ਨੂੰ ਹੋ ਹੀ ਗਏ ਆ ਹਫਤੇ ਦੇ ਨੇੜੇ ਤੇੜੇ। ਤੇ ਝਾੜ ਤੀਹ ਹੱਦ ਕੋ ਟੌਪ ਹੋਊਗੀ, ਬੱਤੀ ਆ ਜਾਊਗਾ, ਨਹੀਂ ਤਾਂ ਤੀਹ ਦੇ ਵਿੱਚ ਵਿੱਚ ਅੰਦਰ ਬਾਹਰ ਜਿਹੀ ਆ, ਹਨਾ ਹਨਾ ਐਵੇਂ। ਬਾਕੀ ਹਜੇ ਕੰਡਾ ਦੱਸੂਗਾ, ਐਵੇਂ ਫੜਾਂ ਛੱਡੀ ਜਾਈਏ ਉਹ ਆਪਾਂ ਕਹਿੰਦੇ ਨਹੀਂ, ਹਨਾ ਵੀ ਫਾਇਦਾ ਕੋਈ ਨਹੀਂ ਹੁੰਦਾ ਨਾ, ਐਵੇਂ ਮਰੀਓ ਤੁੱਕੇ। ਇਹ ਨਾਬੇ ਬਾਰਸੋਂ ਵਾਲਿਆਂ ਦੀ ਸੁੰਦਰਾਂ ਦਾਣੇ ਉਹ ਆ ਲੱਗੀ ਆ, ਦਾਣੇ ਕੱਢਣ ਡਈ ਆ ਟੈਂਕਰ ਚੋਂ। ਹਨਾ ਬਈ, ਆ ਕੱਢੀ ਜਾਂਦੀ ਦਾਣੇ। ਏਦਾਂ ਦਾ ਝਾੜ ਠੀਕ ਠਾਕ ਜਿਹਾ ਹੀ ਲੱਗਦਾ, ਪੌਣੇ ਡੇਢ ਕਿੱਲੇ ਦੇ ਨੇੜੇ ਤੇੜੇ ਆ ਦੱਸਾਂ ਮਿਲਦਾ ਵਾ, ਹਨਾ ਵੀ, ਐਵੇਂ ਤੁਹਾਨੂੰ ਛੱਡੀ ਜਾਈਏ। ਬਾਕੀ ਬਾਈ ਜੀ ਜੋ ਵੀ ਆ ਉਹ ਕੰਡਾ ਦੱਸੂਗਾ, ਠੀਕ ਹੈ ਨੇ, ਇੰਨਾ ਨਹੀਂ ਕੁਛ ਕਹਿ ਸਕਦੇ। ਅੱਜ ਚੱਲਦੀ ਆਪਣੀ ਰਾਣੀ ਸੁੰਦਰਾ। ਆਪ ਕੱਢਤੇ ਦਾਣੇ। ਆ ਵੀ ਆਉਂਦੀ ਵੱਢਣ ਡਈ ਆ, ਤੇ ਹੁਣ ਵੱਢਿਆ ਚੱਲਿਆ, ਥੋੜ੍ਹਾ ਹੀ ਰਹਿ ਗਿਆ, ਕੋਈ ਚਾਰ ਕੁ ਕਨਾਲਾਂ ਥਾਂ ਰਹਿ ਗਿਆ ਵਾ, ਵੱਢਿਆ ਜਾਣਾ ਵਾ। ਬਾਬਾ ਦਾਣੇ ਵੇਖ ਲਾ, ਦਾਣੇ ਦਾਣੇ। ਆਂਦਾ ਨਹੀਂ, ਉਹ ਲਿਆਵਾਂ, ਉਹ ਤੇ ਕੰਨ ਨਹੀਂ ਕਰਦਾ। ਉਹਨੂੰ ਕਹਿ ਕੱਢ ਦੇ ਜੇ ਕੱਢਣੇ ਤੇ, ਇੱਥੇ ਕੱਢ ਦੇ ਬਾਬਾ, ਦਾਣੇ ਕੱਢ ਦੇ, ਦਾਣੇ ਕੱਢ ਦੇ ਦਾਣੇ। ਇਹ ਬਾਬਾ ਉਹ ਬਾਜਾ ਨਹੀਂ ਗਿੱਲਾ ਉਧਰ ਐਨੂੰ ਲਿਆਈ। ਡਿਗਾ ਡਿਗਾ, ਇਹ ਡਿਗਾ ਡਿਗਾ ਜੀਰੀ ਹੈ, ਡਿਗਾ ਡਿਗਾ। ਆਏ ਓਏ, ਪੱਕਿਆ ਝੋਨੇ ਨੂੰ ਪਾਣੀ ਲੱਗ ਜਾਂਦਾ, ਕੀ ਬਣੂਗਾ? ਚੱਲ ਵਧੀਆ ਬਾਬਾ, ਇੱਥੋਂ ਹੀ ਲਿਆਇਆ ਬੈਗ, ਪਾ ਦੇ ਦਾਣੇ, ਸੁੱਟ ਥੱਲੇ ਸਾਰਾ ਕਟਰ। ਚੱਲ ਗੁੱਡ ਬੱਚਾ, ਕਰਦੇ ਕੰਮ, ਨੱਪ ਦੇ ਕਿੱਲੀ।
ਚਲੋ ਪਰਮਾਤਮਾ ਜਾਣਦਾ ਬਾਈ, ਝਾੜ ਤਾਂ ਠੀਕ ਠਾਕ ਜਿਹਾ ਹੀ ਲੱਗਦਾ ਵਾ, ਐਵੇਂ ਕਹੀਏ ਜ਼ਿਆਦਾ ਨਹੀਂ ਨਿਕਲਣਾ ਜਿੱਦਾਂ ਦੇ ਜੀਰੀਆਂ ਦੇ ਹਾਲਾਤ ਨੇ। ਹੈਂ, ਉਹਦੇ ਆਉਂਦੀ ਲੱਗਾ ਬਾਬਾ ਦਾਣੇ ਕੱਢਣ, ਤੇ ਆਦੇ ਬਾਦੇ ਬਾਬਾ ਦਾਣੇ, ਆ ਦੇ ਦਾਣੇ, ਆ ਦੇ ਆਓ ਦਾਣੇ, ਡਿਸਮੈਂਟਲ ਦਾਣੇ ਪਾਓ। ਚੱਲ ਲਿਆ ਬਾਬਾ ਦਾਣੇ, ਆਦੇ ਪਾਰੇ ਬਾਬਾ ਦਾਣੇ। ਆਈ ਮਹਿੰਦੀ ਆ ਜੀਰੀ, ਦੇਖ ਵੀ ਸੁੱਟਦੇ ਥੋੜੇ। ਐ ਬਾਬਾ, ਬਾਬਾ ਇਹ ਲੈਂਦਾ ਹੀ ਨਜ਼ਾਰੇ। ਤੇ ਚਲੋ ਵੱਢਿਆ ਜਾਵੇ, ਵਧੀਆ ਹੀ ਆ, ਠੀਕ ਠਾਕ ਜਿਹਾ ਹੀ ਮੈਨੂੰ ਝਾੜ ਲੱਗਦਾ ਆ। ਜਿਹੜੇ ਹਾਲਾਤ ਨੇ ਇਹ ਤਾਂ ਮਰ ਕੇ ਕੋਈ ਆਹ ਕੰਮ ਚੰਗਾ ਹੈ ਵਾਲਾ ਬਾਈ, ਚੱਕ ਦੇ ਫੱਟੇ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਦੇ ਬਹੁਤ ਬਹੁਤ ਧੰਨਵਾਦ।